ਆਸਾਂ ਦੀ ਕੋਈ ਕਿਰਨ ਦਿਖਾ ਦੇ, ਕਰ ਦੇ ਦੂਰ ਹਨੇਰੇ। ਭੇਜ ਸੁਨੇਹੇ ਸੁੱਖਾਂ ਵਾਲੇ, ਤੋੜ ਦੁੱਖਾਂ ਦੇ ਘੇਰੇ। ਹੰਝੂ ਨੈਣਾਂ।
ਸਤਿਕਾਰਯੋਗ ਸਾਥੀਓ, ਅੱਜ ਅਸੀਂ ਆਪਣੀ ਭੈਣ ਦੇ ਘਰ jalandhar Dharampura ਵਿਖੇ ਆਏ ਹਾਂ, ਜਿੱਥੇ ਸਾਡੀ ਭੈਣ ਜੋ ਕਿ ਕੈਂਸਰ ਦੀ ਜੋ ਖਤਰ ਖਤਰਨਾਕ ਬਿਮਾਰੀ ਆ, ਉਸ ਦੇ ਨਾਲ ਲੜਾਈ ਲੜ ਰਹੀ ਹੈ। ਇਹ ਸਾਡਾ ਵੀਰ, ਇਹਨੇ ਬਹੁਤ ਮਿਹਨਤ ਕੀਤੀ, ਪਰਦੇਸ ਵਿੱਚ ਰਿਹਾ, ਪਰਦੇਸ ਦੇ ਵਿੱਚੋਂ ਆ ਕਰਕੇ ਘਰ ਦੇ ਵਿੱਚ ਵੀ ਇਹਨੇ ਜਾਣੀ ਕਿ ਅੱਜ ਵੀ ਬਾਦਸ਼ਾਹ ਪੂਰੀ ਲਾਈ ਹੋਈ ਆ, ਪਰ ਜਦੋਂ ਵਕਤ ਇੱਦਾਂ ਦਾ ਆ ਜਾਂਦਾ ਹੈ ਤੇ ਬੰਦਾ ਹਾਰ ਜਾਂਦਾ। ਸੋ ਅਸੀਂ ਆਪ ਸਾਰਿਆਂ ਰੂਹਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਆਪਣੀ ਐਨਜੀਓ ਵੱਲੋਂ ਵੀ ਸਤਿਗੁਰਾਂ ਦੇ ਚਰਨਾਂ 'ਚ ਹੱਥ ਬੇਨਤੀ ਕਰੀਏ ਕਿ ਇਸ ਭੈਣ ਨੂੰ ਸੰਪੂਰਨ ਤੰਦਰੁਸਤੀ ਦੇ ਰੂਪਤਾ ਬਖਸ਼ੇ, ਪਰ ਇਹ ਭੈਣ ਇਹ ਵੀ ਜਿੱਦਾਂ ਸਮਾਜ ਦੇ ਵਿੱਚ ਸੇਵਾ ਕਰਦਾ ਸੀ, ਇਹ ਵੀ ਫਿਰ ਉਸੇ ਤਰ੍ਹਾਂ ਦੁਨੀਆ ਦੀ ਸੇਵਾ ਕਰੇ। ਸੋ ਅੱਜ ਅਸੀਂ ਆਪਣੀ ਐਨਜੀਓ ਸੇਵਾ ਗਰੀਬ ਦੀ ਵੱਲੋਂ ਅਹ ਭੈਣ ਜੀ ਉਹਨਾਂ ਦੇ ਇਲਾਜ ਵਾਸਤੇ ਹਾਂ, ਔਰ ਆਪ ਸਾਰੀਆਂ ਰੂਹਾਂ ਨੂੰ ਹੋਰ ਵੀ ਬੇਨਤੀ ਕਰਦੇ ਕਿ ਕੋਈ ਵੀ ਰੂਹ ਇਹਨਾਂ ਦਾ ਕੰਟੈਕਟ ਨੰਬਰ ਚਾਹੁੰਦਾ ਹੋਵੇ ਜਾਂ ਕੁਛ ਵੀ ਸੇਵਾ ਕਰਨੀ ਚਾਹੁੰਦੇ, ਪਲੀਜ਼ ਇਹਨਾਂ ਨਾਲ ਕੰਟੈਕਟ ਕਰੇ। ਸਾਰੀਆਂ ਹੀ ਰੂਹਾਂ ਦਾ ਬਹੁਤ ਬਹੁਤ ਧੰਨਵਾਦ, ਔਰ ਅਸੀਂ ਅਰਦਾਸ ਕਰਦੇ ਕਿ ਭੈਣ ਜੀ ਜਲਦੀ ਤੋਂ ਜਲਦੀ ਤੰਦਰੁਸਤੀ, ਸੰਪੂਰਨ ਤੰਦਰੁਸਤ ਹੋ ਕਰਕੇ ਆਪਣੇ ਬੱਚਿਆਂ ਦੇ ਵਿੱਚ ਪੂਰੀ ਸੇਵਾ ਕਰਨ। ਬਹੁਤ।